ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੇ। ਸੁਣਿਓ
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਜੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੇ।
ਓ ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ
ਮੇਰੇ ਮੀਤਾ ਮਹਿਮਾ ਸਾਧੂਆਂ ਦੇ
ਜੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸਾਧੂਆਂ ਦੇ ਸੰਗ ਦੀ ਨਾਮ ਵਾਲੇ ਰੰਗ ਦੇ। ਸਾਧੂਆਂ ਦੇ ਸੰਗ ਦੀ ਨਾਮ ਵਾਲੇ ਰੰਗ ਦੇ। ਰੰਗ ਦੇ।
ਸਾਧੂਆਂ ਦੇ ਸੰਗ ਦੀ
ਨਾਮ ਵਾਲੇ ਰੰਗ ਦੇ। ਸਾਧੂਆਂ ਦੇ ਸੰਗ ਨਾਮ ਵਾਲੇ
ਦੀ ਜੀ। ਸਾਧੂਆਂ ਦੇ ਸੰਗ ਦੀ ਨਾਮ ਵਾਲੇ ਰੰਗ ਦੀ। ਸਾਧੂਆਂ ਦੇ ਸੰਗ ਦੀ ਨਾਮ ਵਾਲੇ ਰੰਗ ਦੀ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਜੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਸੰਤ ਮਹਾਰਾਜ ਜੀਆਂ ਦੇ ਪਾਵਨ ਅਸਥਾਨ ਤੇ ਉਸ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਮਹਾਂਪੁਰਖਾਂ ਦੀ ਨਿੱਘੀ ਯਾਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਦਾਸ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ ਹੈ। ਕੋਈ ਪਿਛਲਾ ਕਰਮ ਕਹਿ ਲਈਏ, ਇਹ ਮਹਾਂਪੁਰਖਾਂ ਦੀ ਦ੍ਰਿਸ਼ਟੀ ਕਹਿ ਲਈਏ, ਮਹਾਂਪੁਰਖਾਂ ਦੀ ਬੰਦਗੀ ਕਹਿ ਲਈਏ।
ਸ਼ਾਮ ਅਸੀਂ ਤਕਰੀਬਨ ਦੁਪਹਿਰ ਤੋਂ ਬਾਅਦ ਆਏ, ਉਦੋਂ ਵੀ ਹਾਜ਼ਰੀ ਭਰੀ। ਫਿਰ ਸਾਰੇ ਪਾਵਨ ਅਸਥਾਨਾਂ ਤੇ ਦਰਸ਼ਨ ਕੀਤੇ, ਗੁਰਸਾਗਰ ਸਾਹਿਬ ਦੇ ਦਰਸ਼ਨ ਕੀਤੇ, ਮਾਤਾ ਭੋਲੀ ਜੀਆਂ ਦੇ ਪਾਵਨ ਸਥਾਨ ਤੇ ਦਰਸ਼ਨ ਕੀਤੇ। ਹੁਣ ਜਾਣ ਲੱਗੇ ਸੀ, ਜਾਂਦੇ ਜਾਂਦੇ ਮੈਂ ਕਿਹਾ ਚਲੋ ਅੰਗੀਠਾ ਸਾਹਿਬ ਦੇ ਫਿਰ ਦੁਬਾਰਾ ਦਰਸ਼ਨ ਕਰ ਲੈਂਦੇ ਹਾਂ। ਪਰ ਸੱਚ ਜਾਣਿਓ ਪਿਆਰਿਓ, ਜਦੋਂ ਤੁਸੀਂ ਦਿਲੋਂ ਪ੍ਰੇਮ ਕਰਦੇ ਆ ਨਾ, ਤੁਸੀਂ ਭਾਗਾਂ ਵਾਲਿਆਂ, ਤੁਹਾਡਾ ਇਲਾਕਾ ਏ, ਇਹ ਮਹਾਂਪੁਰਖਾਂ ਨੇ ਤਾਰਿਆ ਪਿਆਰਿਓ। ਜਿਵੇਂ ਸਤਿਕਾਰਯੋਗ ਬਹੁਤ ਹੀ ਪ੍ਰੇਮ ਵਾਲੇ ਗੁਰੂ ਕੇ ਕੀਰਤਨੀਏ ਸਤਿਕਾਰਯੋਗ ਬਾਬਾ ਜਸਪ੍ਰੀਤ ਸਿੰਘ ਜੀ ਮਹਾਂਪੁਰਖਾਂ ਦੇ ਜੀਵਨ ਬਾਰੇ ਆਪ ਜੀਆਂ ਨੂੰ ਚਾਨਣਾ ਪਾ ਰਹੇ ਸੀ। ਮੈਂ ਵਿਚਾਰ ਆਰੰਭ ਕੀਤੇ, ਸੁਣਿਓ ਮੇਰੇ ਮੀਤਾ ਮਹਿਮਾ ਸਾਧੂਆਂ ਦੇ ਸੰਗ ਦੀ। ਉਹਨਾਂ ਕੋਲ ਕੀ ਸੀ ਪਿਆਰੇ? ਉਹਨਾਂ ਕੋਲ ਨਾਮ ਦਾ ਰੰਗ ਸੀ। ਆਖੋ ਸਤਨਾਮ ਹਰ ਮਨ ਤਨ ਵਸਿਆ ਸੋਏ, ਜੈ ਜੈਕਾਰ ਕਰੇ ਸਭ ਕੋਏ।
ਸ੍ਰੀ ਵਾਹਿਗੁਰੂ ਜੀ। ਕਰੇ ਸਭ ਕੋਈ,
ਗੁਰ ਪੂਰੇ ਕੀ ਵਡਿਆਈ ਤਾ ਕੀ ਕੀਮਤ ਕਹੀ ਨਾ ਜਾਈ।
ਕੀਮਤ ਕਹਿਣ ਨਾ ਜਾਈ।
ਉਹਨਾਂ ਨੇ ਕੀ ਜਪਿਆ ਸੀ? ਕਹਿੰਦੇ ਮੇਰਾ ਮੇਰਾ ਆ। ਤੇ ਰੱਬ ਦੇ ਪਿਆਰੇ ਬਾਬਾ ਕਬੀਰ ਜੀ ਕਹਿੰਦੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ।
ਤੂੰ ਹੁਆ ਨਾ ਹੂੰ
ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ।
ਤਤ ਤੂੰ,
ਉਹਨਾਂ ਨੇ ਆਪਣੇ ਆਪ ਨੂੰ ਮਿਟਾ ਕੇ ਫਿਰ ਕੈਸੀ ਕਿਰਪਾ ਹੋਈ ਵੀ ਜਿਨ ਹਰ ਜਪਿਆ ਸੇ ਹਰ ਹੋਏ।
ਸੇ ਹਰ ਹੋਏ।
ਵਾਹਿਗੁਰੂ ਪ੍ਰਮਾਤਮਾ ਦੇ ਰੱਬ ਦੇ ਪਿਆਰੇ ਨਾਮ ਜਪ ਕੇ ਰੱਬ ਦਾ ਹੀ ਰੂਪ ਹੋ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਰੱਬ ਦੇ ਪਿਆਰੇ ਰੱਬ ਦਾ ਨਾਮ ਜਪ ਕੇ ਰੱਬ ਵਰਗੇ ਹੀ ਹੋ ਗਏ। ਤੇ ਵੇਖੋ ਪਿਆਰਿਓ, ਕਿੰਨਿਆਂ ਨੂੰ ਮਹਾਂਪੁਰਖਾਂ ਨੇ ਤਾਰਿਆ, ਕਿੰਨਾ ਕਿੰਨਿਆਂ ਦੇ ਘਰ ਮਹਾਂਪੁਰਖਾਂ ਨੇ ਤਾਰ ਦਿੱਤੇ, ਕਿੰਨਿਆਂ ਦੀਆਂ ਕੁੱਲਾਂ ਮਹਾਂਪੁਰਖਾਂ ਨੇ ਤਾਰ ਦਿੱਤੀਆਂ। ਕਿਉਂਕਿ ਸੋਦਰ ਦਾ ਵੀ ਸਮਾਂ ਛੇ ਵਜੇ ਆਰੰਭ ਹੋ ਜਾਣਾ, ਕਿਉਂਕਿ ਇਹ ਮਹਾਂਪੁਰਖਾਂ ਦਾ ਪਿਆਰ ਹੈ, ਮਹਾਂਪੁਰਖਾਂ ਦੀ ਇਹ ਕਹਿ ਲਈਏ ਬਖਸ਼ਿਸ਼ ਹੈ, ਸਾਡੀ ਝੋਲੀ ਵਿੱਚ ਪਈ ਹੈ। ਇਹ ਭਾਗਾਂ ਦੀ ਨਿਸ਼ਾਨੀ ਹੈ ਜਿਹੜੇ ਮਹਾਂਪੁਰਖਾਂ ਦੇ ਦਰ ਤੇ ਆ ਕੇ ਆ ਸਤ ਸੰਗਤ ਦੀਆਂ ਘੜੀਆਂ, ਸਤ ਸੰਗਤ ਵਿੱਚ ਬੈਠਣ ਦਾ ਸੁਭਾਗ ਸਮਾਂ ਹੋਇਆ। ਪੜ੍ਹ ਲੈ ਇੱਕ ਵਾਰੀ ਸਾਰੇ। ਮਹਾਰਾਜ ਕਹਿੰਦੇ ਕੋਈ ਪਿਛਲਾ ਕਰਮ ਜਾਗੇ ਨਾ ਤਾਂ ਸਾਧੂਆਂ ਦਾ ਸੰਗ ਹੁੰਦਾ ਹੈ। ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ। ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਕੋਈ
ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ। ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਕੋਈ ਪਿਛਲਾ ਕਰਮ ਮੇਰਾ ਜਾਗਿਆ, ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ। ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਕੋਈ ਜਾਗਿਆ, ਸੰਗ ਹੋਇਆ ਸਾਧੂਆਂ
ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ। ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਉਹ ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਜੀ ਸਾਧੂਆਂ ਦਾ, ਸਾਧੂ
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਸਾਧੂਆਂ ਸੰਗ ਹੋਇਆ ਜੀ ਪਿਆਰਿਆਂ ਦਾ, ਸੰਗ ਹੋਇਆ ਜੀ ਸਾਧੂਆਂ
ਉਹ
ਉਹ
ਦਾ,
ਸੰਗ ਹੋਇਆ ਜੀ ਸਾਧੂਆਂ
ਸੰਗ ਹੋਇਆ ਜੀ,
ਸਾਧੂਆਂ ਦਾ
ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਸੰਗ ਪਿਆਰੇ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਪਿਆਰਿਆਂ ਦਾ।
ਕੋਈ ਪਿਛਲਾ ਕਰਮ ਮੇਰਾ ਜਾਗਿਆ, ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ। ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਕੋਈ ਪਿਛਲਾ ਕਰਮ ਮੇਰਾ
ਕੋਈ ਪਿਛਲਾ
ਮੇਰਾ ਜਾਗਿਆ ਸੰਗ ਹੋਇਆ,
ਜਾਗਿਆ, ਸੰਗ ਹੋਇਆ ਸਾਧੂਆਂ ਦਾ। ਕੋਈ ਪਿਛਲਾ ਕਰਮ ਮੇਰਾ ਜਾਗਿਆ, ਸੰਗ ਹੋਇਆ ਸਾਧੂਆਂ ਦਾ।
ਗਿਆ, ਸੰਗ ਹੋਇਆ ਸਾਧੂਆਂ ਪਿਛਲਾ।
ਕੋਈ ਪਿਛਲਾ ਕਰਮ ਮੇਰਾ ਜਾਗਿਆ ਸੰਗ ਹੋਇਆ ਸਾਧੂਆਂ ਦਾ। ਕੋਈ ਪਿਛਲਾ ਕਰਮ ਮੇਰਾ ਜਾਗਿਆ ਸੰਗ ਹੋਇਆ ਸਾਧੂਆਂ ਦਾ।
ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜਦੋਂ ਪੂਰੇ ਗੁਰਾਂ ਦੀ ਸੰਗਤ ਮਿਲ ਜੇ, ਪੂਰੇ ਮਹਾਂਪੁਰਖ ਦੀ ਸੰਗਤ ਮਿਲ ਜੇ। ਇਹ ਬਿਨਾਂ ਕਰਮਾਂ ਤੋਂ, ਬਿਨਾਂ ਭਾਗਾਂ ਤੋਂ ਨਹੀਂ ਮਿਲਦੀ। ਅੱਜ ਜਿੰਨੇ ਤੁਸੀਂ ਆਏ ਆ ਨਾ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੂਰੇ। ਮਾਲਕ ਜੀ ਐਸੇ ਮਹਾਂਪੁਰਖਾਂ ਦੇ ਚਰਨਾਂ ਦੀ ਧੂੜ ਸਾਡੇ ਮੱਥੇ ਨੂੰ ਲੱਗ ਜੇ, ਸਾਡੇ ਮੱਥੇ ਦੀਆਂ ਤਕਦੀਰਾਂ ਬਦਲ ਜਾਂਦੀਆਂ ਨੇ ਜਦੋਂ ਰੱਬ ਦੇ ਪਿਆਰੇ ਪੂਰੇ ਸਾਧੂ ਦਾ ਮਿਲਾਪ ਹੋ ਜਾਂਦਾ। ਆ ਧਾਰਨਾ ਵਾਲਾ, ਸਿੱਧੀਆਂ ਧਾਰਨਾ ਵਾਲਾ ਕੀਰਤਨ ਅੱਜ ਪੂਰੇ ਵਰਲਡ ਵਿੱਚ ਸ਼੍ਰੀਮਾਨ ਸੰਤ ਮਹਾਰਾਜ ਅਤਰ ਸਿੰਘ ਜੀਆਂ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਆ। ਕਿਉਂ? ਕਿਉਂਕਿ ਉਹਨਾਂ ਨੇ ਹਿਰਦੇ ਵਿੱਚ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਨੂੰ ਵਸਾਇਆ। ਮਹਾਂਪੁਰਖਾਂ ਦੇ ਮਿੱਠੀ ਅਤੇ ਨਿੱਘੀ ਯਾਦ ਵਿੱਚ ਜਿੰਨੀ ਵੀ ਸੰਗਤ ਦੂਰ ਦਰਾਡੇ ਤੋਂ ਚੱਲ ਕੇ ਆਏ ਆ, ਇਹ ਭਾਗਾਂ ਵਾਲੇ ਆ ਭਾਈ। ਬਿਨਾਂ ਭਾਗਾਂ ਤੋਂ, ਬਿਨਾਂ ਕਰਮਾਂ ਤੋਂ ਗੁਰੂ ਅਤੇ ਸਾਧੂ ਦੀ ਸੰਗਤ ਨਹੀਂ ਮਿਲਦੀ। ਇਹ ਤਾਂ ਚੰਗੇ ਕਿਤੇ ਕਰਮ ਹੋ ਜਾਣ ਤਾਂ ਸੰਗਤ ਮਿਲ ਜਾਂਦੀ ਹੈ। ਬਾਬਾ ਜੀ ਕਹਿੰਦੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ।
ਇੱਕ ਰਾਮ ਨਾਮ
ਸੋ ਸਾਰੀ ਸੰਗਤ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ। ਮਹਾਂਪੁਰਖਾਂ ਦੀਆਂ ਯਾਦ ਵਿੱਚ ਜੁੜੇ ਆ ਭਾਗਾਂ ਵਾਲੇ ਆ। ਪਹਿਲਾਂ ਬਾਹਰ ਵੀ ਹਾਜ਼ਰੀ ਭਰੀ, ਅਸੀਂ ਨਮਸਕਾਰ ਕਰਕੇ ਜਾਣ ਲੱਗੇ। ਇਹ ਪ੍ਰੇਮ ਹੈ ਪਿਆਰਿਓ, ਇੱਥੋਂ ਸਾਧੂਆਂ ਦੇ ਸੰਗੀਆਂ ਦਾ ਪਤਾ ਲੱਗਦਾ ਹੈ। ਜਿਹੜੇ ਤੇਰ ਮੇਰ ਕਰਕੇ ਪੜ੍ਹਦੇ ਨਾ ਵੀ ਤੇਰ ਮੇਰ ਕਰ ਮੌਜਾਂ ਮਾਣੀਏ, ਰੱਬ ਦੇ ਬੰਦਿਆਂ ਨੂੰ ਰੱਬ ਜਾਣੀਏ।
ਰੱਬ ਜਾਣੇ।
ਇਹ ਸਾਧੂਆਂ ਦੀ ਨਿਸ਼ਾਨੀ ਹੈ ਪਿਆਰਿਓ। ਆਇਆਂ ਤੇ ਕਿਆ ਕਰੋ, ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ।
ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ ਰੱਬ ਦੇ ਪਿਆਰਿਆਂ ਦੀ।
ਰੱਬ ਦੇ ਜੀ ਪਿਆਰਿਆਂ ਦੀ, ਰੱਬ ਦੇ ਜੀ ਪਿਆਰਿਆਂ ਦੀ।
ਉਹ ਰੱਬ ਦੇ ਜੀ ਪਿਆਰਿਆਂ ਦੀ, ਰੱਬ ਦੇ ਜੀ ਪਿਆਰਿਆਂ ਦੀ।
ਰੱਬ ਦੇ ਜੀ ਪਿਆਰਿਆਂ ਦੀ, ਰੱਬ ਦੇ ਜੀ ਪਿਆਰਿਆਂ ਦੀ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ
ਰੱਬ ਦੇ ਪਿਆਰਿਆਂ ਦੀ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ
ਰੱਬ ਦੇ ਪਿਆਰਿਆਂ ਦੀ। ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ
ਰੱਬ ਦੇ
ਪਿਆਰਿਆਂ ਦੀ।
ਤੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ
ਰੱਬ
ਰੱਬ ਦੇ ਪਿਆਰਿਆਂ
ਦੀ। ਅੰਤਰ ਜਾਮੀ ਪੁਰਖ ਵਿਦਾਤੇ
ਸ਼ਰਧਾ ਮਨ ਕੀ ਪੂਰੇ,
ਨਾਨਕ ਦਾਸ ਹੈ ਸੁਖ ਮੰਗੈ
ਮੋਕੋ ਕਰ ਸੰਤਨ ਕੀ ਤੂਰੇ।